ਜ਼ਿਲ੍ਹਾ Nawanshahr ਦੀ ਖੱਡ, ਜੋ ਕਿ ਪਿੰਡ ਪਰਾਗਪੁਰ ਸਥਿਤ ਪੈਂਦੀ ਆ, ਉੱਥੇ ਵੱਡੇ ਪੱਧਰ ਤੇ ਹੋ ਰਹੀ ਮਾਈਨਿੰਗ ਦੇ ਸੰਬੰਧ ਦੇ ਵਿੱਚ ਆਮ ਆਦਮੀ ਪਾਰਟੀ ਦੇ ਸਰਦਾਰ ਸਤਨਾਮ ਸਿੰਘ ਜਲਵਾਹਾ ਵੱਲੋਂ ਮੌਕੇ ਤੇ ਹੀ ਜਾ ਕੇ ਛਾਪਾ ਮਾਰਿਆ ਗਿਆ। ਇਸ ਮੌਕੇ ਸਰਦਾਰ ਸਤਨਾਮ ਸਿੰਘ ਜਲਵਾਹਾ ਵੱਲੋਂ ਕਿਹਾ ਗਿਆ ਕਿ ਕਾਫੀ ਸਮਾਂ ਹੋ ਗਿਆ, ਬਹੁਤ ਜ਼ਿਆਦਾ ਹੀ ਸਮਾਂ ਹੋ ਗਿਆ ਕਿ ਸਾਨੂੰ ਲੋਕਾਂ ਦੀਆਂ ਜਿਹੜੀਆਂ ਸ਼ਿਕਾਇਤਾਂ ਸੀਗੀਆਂ ਇਸ ਮਾਈਨਿੰਗ ਦੇ ਸੰਬੰਧ ਦੇ ਵਿੱਚ, ਸਾਡੇ ਦਫ਼ਤਰ ਦੇ ਵਿੱਚ ਲੋਕਾਂ ਦੀਆਂ ਸ਼ਿਕਾਇਤਾਂ ਆ ਰਹੀਆਂ ਸਨ ਤੇ ਜਿਹੜੀਆਂ ਉਹ ਸ਼ਿਕਾਇਤਾਂ ਆ ਰਹੀਆਂ ਸਨ, ਉਹਨਾਂ ਵਿੱਚ ਬਾਰ-ਬਾਰ ਬਾਰ-ਬਾਰ ਇਹੀ ਕਿਹਾ ਜਾ ਰਿਹਾ ਸੀ ਕਿ ਇੱਥੇ ਬਹੁਤ ਹੀ ਵੱਡੇ ਪੱਧਰ ਤੇ ਮਾਈਨਿੰਗ ਹੋ ਰਹੀ ਹੈ। ਔਰ ਸ- ਸਰਦਾਰ ਸਤਨਾਮ ਸਿੰਘ ਜਲਵਾਹਾ ਵੱਲੋਂ ਇਸ ਮੌਕੇ ਦੇ ਉੱਪਰ ਜਿਹੜਾ ਛਾਪਾ ਮਾਰਿਆ ਗਿਆ, ਮੌਕੇ ਤੇ ਪਹੁੰਚੇ ਆ। ਤੁਸੀਂ ਦੇਖ ਪਾ ਰਹੇ ਆ ਕਿ ਟਰੈਲੀਆਂ ਜਿਹੜੀਆਂ ਆ, ਉਹ ਖੜੀਆਂ ਨੇ ਔਰ ਸਤਨਾਮ ਸਿੰਘ ਜਲਵਾਹਾ ਵੱਲੋਂ ਥਾਂ ਥਾਂ ਤੇ ਜਾ ਕੇ ਇਸ ਦੇ ਬਾਰੇ ਦੇ ਵਿੱਚ ਜਾਣਕਾਰੀ ਲਈ ਜਾ ਰਹੀ ਹੈਗੀ ਹੈ। ਤੁਸੀਂ ਤਸਵੀਰਾਂ ਵਿੱਚ ਦੇਖ ਪਾ ਰਹੇ ਹੋ ਵੀਡੀਓ 'ਤੇ। ਔਰ ਜਿਹੜੀ ਇੱਥੇ ਮਾਈਨਿੰਗ ਹੋ ਰਹੀ ਆ, ਜੋ ਸ- ਸਰਦਾਰ ਸਤਨਾਮ ਸਿੰਘ ਜਲਵਾਹਾ ਵੱਲੋਂ ਕਿਹਾ ਗਿਆ ਕਿ ਇਹ ਗੱਲ ਸੱਚ ਹੈ, ਇਹ ਗੱਲ ਵਾਕਿਆ ਹੀ ਸਹੀ ਆ ਕਿ ਇੱਥੇ ਜਿਹੜੀ ਮਾਈਨਿੰਗ ਹੈਗੀ ਆ, ਵੱਡੇ ਪੱਧਰ ਤੇ ਜਿਹੜੀ ਆ ਉਹ ਹੋ ਰਹੀ ਹੈਗੀ ਆ। ਤੇ ਉਹਨਾਂ ਨੇ ਇਹ ਭਰੋਸਾ ਦਿੱਤਾ ਔਰ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਉਹਨਾਂ ਨੇ ਰਿਕੁਐਸਟ ਕੀਤੀ ਆ ਔਰ ਇੱਥੋਂ ਤੱਕ ਵੀ ਉਹਨਾਂ ਨੇ ਕਿਹਾ ਕਿ ਜਿਹੜੀ ਇਹ ਮਾਈਨਿੰਗ ਹੋ ਰਹੀ ਹੈਗੀ ਆ, ਇਸ ਦੇ ਬਾਰੇ ਦੇ ਵਿੱਚ ਇੱਕ ਵੀਡੀਓਗ੍ਰਾਫੀ ਕੀਤੀ ਗਈ ਆ। ਮਤਲਬ ਜਿਹੜੀ ਮਾਈਨਿੰਗ ਵੱਡੇ ਪੱਧਰ ਤੇ ਹੋ ਰਹੀ ਆ, ਲੋਕਾਂ ਵੱਲੋਂ ਸ਼ਿਕਾਇਤਾਂ ਆ ਰਹੀਆਂ ਸੀ ਕਿ ਮਾਈਨਿੰਗ ਹੋ ਰਹੀ ਹੈ, ਉਸ ਦੇ ਬਾਰੇ ਦੇ ਵਿੱਚ ਇੱਕ ਵੀਡੀਓ ਬਣਾਈ ਗਈ। ਉਹ ਜਿਹੜੀ ਹੁਣ ਵੀਡੀਓ ਬਣਾਈ ਗਈ ਹੈਗੀ ਆ, ਸਰਦਾਰ ਸਤਨਾਮ ਸਿੰਘ ਜਲਵਾਹਾ ਵੱਲੋਂ ਕਿਹਾ ਗਿਆ ਕਿ ਇਸ ਜੇ ਇਸ ਜਿਹੜਾ ਮਹਿਕਮਾ ਹੈਗਾ ਆ, ਜਿਹੜਾ ਇਸ ਮਾਈਨਿੰਗ ਦੇ ਨਾਲ ਸੰਬੰਧਿਤ ਜਿਹੜਾ ਮਹਿਕਮਾ ਹੈਗਾ, ਉਹਨਾਂ ਨੂੰ ਇਹ ਵੀਡੀਓ ਜਿਹੜੀ ਆ ਭੇਜੀ ਜਾਏਗੀ। ਇਹ ਦਿਖਾ ਰਹੇ ਹੈਗੇ ਆ ਸਾਰਾ ਕੁਝ ਕਿ ਆਹ ਦੇਖੋ ਮਾਈਨਿੰਗ ਕਿਸ ਤਰ੍ਹਾਂ ਇੱਥੇ ਹੁੰਦੀ ਹੈਗੀ ਆ ਔਰ ਕਿਸ ਤਰ੍ਹਾਂ ਮਾਈਨਿੰਗ ਹੋ ਰਹੀ ਹੈਗੀ ਆ। ਉਹਨਾਂ ਨੇ ਕਿਹਾ ਹੈ ਜੋ ਲੋਕਾਂ ਦੀਆਂ ਸ਼ਿਕਾਇਤਾਂ ਆਉਂਦੀਆਂ ਸੀ ਵੀ ਸੋਚਿਆ ਕਿਉਂ ਨਾ ਜਾ ਕੇ ਆਪਣੇ ਆਪ ਹੀ ਇੱਕ ਦਿਨ ਚੁੱਪ ਚਪੀਤੇ ਜਾ ਕੇ ਇੱਥੇ ਛਾਪਾ ਮਾਰਿਆ ਜਾਵੇ ਤੇ ਘੋਖ ਪੜਤਾਲ ਕੀਤੀ ਜਾਵੇ ਕਿ ਇੱਥੇ ਚੱਲ ਕੀ ਰਿਹਾ ਹੈਗਾ, ਕਿ ਮਾਈਨਿੰਗ ਸੱਚਮੁੱਚ ਹੋ ਰਹੀ ਆ ਜਾਂ ਕਿ ਨਹੀਂ ਹੋ ਰਹੀ। ਸੋ ਇਸ ਮੌਕੇ ਦੇ ਉੱਪਰ ਸਰਦਾਰ ਸਤਨਾਮ ਸਿੰਘ ਜਲਵਾਹਾ ਵੱਲੋਂ ਹਰ ਉਹ ਪਹਿਲੂ ਦੇਖਿਆ ਗਿਆ, ਹਰ ਉਹ ਪੱਖ ਦੇਖਿਆ ਗਿਆ ਕਿ ਜੋ ਲੋਕਾਂ ਦੇ ਵੱਲੋਂ ਸ਼ਿਕਾਇਤਾਂ ਆ ਰਹੀਆਂ ਸੀਗੀਆਂ, ਉਹਨਾਂ ਸ਼ਿਕਾਇਤਾਂ ਦੇ ਵਿੱਚ ਕਿੰਨੀ ਕੁ ਸੱਚਾਈ ਆ। ਜਦੋਂ ਖੁਦ ਸਰਦਾਰ ਸਤਨਾਮ ਸਿੰਘ ਜਲਵਾਹਾ ਆਮ ਆਦਮੀ ਪਾਰਟੀ ਦੇ ਲੀਡਰ ਪਹੁੰਚੇ ਤਾਂ ਉਹਨਾਂ ਨੇ ਇੱਥੇ ਪਹੁੰਚ ਕੇ ਦੇਖਿਆ, ਉਹ ਵੀ ਹੈਰਾਨ ਰਹਿ ਗਏ। ਜੋ ਉਹਨਾਂ ਦੇ ਕਹਿਣ ਦੇ ਮੁਤਾਬਕ ਆ, ਜੋ ਅਸੀਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ, ਇਹ Nawanshahr Doaba YouTube channel ਨਹੀਂ ਕਹਿ ਰਿਹਾ, ਜੋ ਸਰਦਾਰ ਸਤਨਾਮ ਸਿੰਘ ਜਲਵਾਹਾ ਦੇ ਕਹਿਣ ਦੇ ਮੁਤਾਬਕ ਆ ਕਿ ਇਹਦੀ ਅਸੀਂ ਵੀਡੀਓਗ੍ਰਾਫੀ ਕੀਤੀ ਆ। ਹੁਣ ਜਿਹੜੀ ਉਹ ਵੀਡੀਓਗ੍ਰਾਫੀ ਕੀਤੀ ਹੈਗੀ ਆ, ਜਿਹੜਾ ਮਤਲਬ ਤੁਹਾਨੂੰ ਵੀ ਪਤਾ ਆ, ਸਿਹਤ ਮਹਿਕਮਾ ਕਿਸੇ ਕੋਲ ਹੁੰਦਾ ਆ ਅਤੇ ਹਰ ਮਹਿਕਮੇ ਵੰਡੇ ਹੋਏ ਹੁੰਦੇ ਹੈਗੇ ਆ। ਜਿਹੜੀ ਉਹ ਕਾਰਵਾਈ ਕਰਨੀ ਹੁੰਦੀ ਆ, ਉਸ ਮਹਿ ਜਿਹੜਾ ਉਸ ਨਾਲ ਸੰਬੰਧਿਤ ਮਹਿਕਮਾ ਆ, ਉਹਨਾਂ ਨੇ ਕਰਨੀ ਹੁੰਦੀ ਆ। ਸੋ ਉਸ ਦੀ ਜਿਹੜੀ ਵੀਡੀਓਗ੍ਰਾਫੀ ਆ, ਉਹ ਉਸ ਮਹਿਕਮੇ ਨੂੰ ਸਰਦਾਰ ਸਰਦਾਰ ਸਤਨਾਮ ਸਿੰਘ ਜਲਵਾਹਾ ਵੱਲੋਂ ਕਿਹਾ ਗਿਆ ਕਿ ਉਹ ਹੁਣ ਭੇਜੀ ਜਾਏਗੀ। ਅਤੇ ਇਹ ਜਿਹੜਾ ਮਾਈਨਿੰਗ ਦਾ ਕੰਮ ਹੋ ਰਿਹਾ ਆ ਨਾ, ਉਹਨਾਂ ਨੇ ਕਿਹਾ ਕਿ ਇੱਥੇ ਪੂਰੀ ਕਾਰਵਾਈ ਕੀਤੀ ਜਾਵੇਗੀ। ਅਤੇ ਵੀਡੀਓ ਵਿੱਚ ਤਾਂ ਉਹਨਾਂ ਨੇ, ਜਦੋਂ ਸਾਡੇ ਕੋਲ ਵੀਡੀਓ ਪਹੁੰਚੀ ਆ, ਅੱਜ ਹੀ ਪਹੁੰਚੀ ਆ ਇੱਕ ਘੰਟਾ ਪਹਿਲਾਂ, ਉਹਨਾਂ ਨੇ ਕਿਹਾ ਕਿ ਇੱਥੇ ਸ਼ਾਮ ਤੱਕ ਸਾਨੂੰ ਜਵਾਬਦੇਹੀ ਚਾਹੀਦੀ ਹੈ ਇਹਦੇ ਬਾਰੇ ਦੇ ਵਿੱਚ। ਤੁਸੀਂ ਹੋਰ ਖਬਰਾਂ ਦੇਖਣ ਦੇ ਲਈ Nawanshahr Doaba YouTube channel, ਜਿਹੜੀ ਆ ਵੀਡੀਓ ਚੱਲ ਰਹੀ ਹੈਗੀ ਆ, Nawanshahr Doaba YouTube channel ਨੂੰ ਸਬਸਕ੍ਰਾਈਬ ਕਰ ਲਓ ਅਤੇ ਲਾਈਕ ਵੀ ਕਰ ਲਓ ਔਰ ਇਸ ਵੀਡੀਓ ਨੂੰ ਹੋ ਸਕੇ ਤਾਂ ਤੁਸੀਂ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਓ। ਪਰ ਇਹ ਇੱਥੇ ਇੱਕ ਸਵਾਲ ਵੀ ਪੈਦਾ ਹੁੰਦਾ ਆ, ਸਾਨੂੰ ਇਹ ਸਮਝ ਨਹੀਂ ਆਉਂਦੀ ਹੈਗੀ, ਜਦੋਂ ਵੋਟਾਂ ਲੈਣੀਆਂ ਤੇ ਘਰਾਂ ਘਰਾਂ ਵਿੱਚ ਜਾਂਦੇ ਆ, ਜਿਨ੍ਹਾਂ ਜਿਨ੍ਹਾਂ ਕੋਲ ਇਹ ਮਹਿਕਮੇ ਹੈਗੇ ਆ, ਲੋਕਾਂ ਦੀ ਸ਼ਿਕਾਇਤ ਆਉਣ 'ਤੇ ਹੀ ਕਿਉਂ ਕਾਰਵਾਈ ਕੀਤੀ ਜਾਂਦੀ ਆ? ਜਿਨ੍ਹਾਂ ਦੇ ਕੋਲੇ ਮਹਿਕਮੇ ਹੈਗੇ ਆ, ਉਹ ਆਪਣੇ ਤੌਰ ਦੇ ਵਿੱਚ ਉੱਪਰ ਵੀ ਹਫ਼ਤੇ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਕੋਲ ਜਿਹੜਾ ਜਿਹੜਾ ਵੀ ਮਹਿਕਮਾ ਹੈਗਾ ਆ, ਚੁੱਪ ਚਪੀਤੇ ਬਿਨਾਂ ਕਿਸੇ ਨੂੰ ਦੱਸੇ ਹਫ਼ਤੇ ਦੇ ਵਿੱਚ ਇੱਕ ਵਾਰ ਘੱਟੋ ਘੱਟ ਉਹਨਾਂ ਥਾਵਾਂ 'ਤੇ ਚੁੱਪ ਚਪੀਤੇ ਜਾਇਆ ਜਾਵੇ, ਬਿਨਾਂ ਕਿਸੇ ਨੂੰ ਦੱਸੇ ਜਾਇਆ ਜਾਵੇ ਔਰ ਦੇਖਿਆ ਜਾਵੇ ਇੱਥੇ ਚੱਲ ਕੀ ਰਿਹਾ ਹੈ। ਇੱਥੋਂ ਤੱਕ ਕਿ ਉਹ ਜਿਹੜੇ ਉਹਦੇ ਉਹਨਾਂ ਦੇ ਨਾਲ ਸਹਿਯੋਗੀ ਹੁੰਦੇ, ਉਹਨਾਂ ਨੂੰ ਵੀ ਨਾ ਦੱਸਿਆ ਜਾਵੇ ਕਿ ਅਸੀਂ ਕਿੱਥੇ ਜਾ ਰਹੇ ਹਾਂ। ਬਸ ਗੱਡੀ ਦੇ ਵਿੱਚ ਬੈਠੋ ਅਤੇ ਗੱਡੀ ਨੂੰ ਘੁਮਾਉਂਦੇ ਜਾਓ, ਜਿੱਥੇ ਕੋਈ ਗਲਤ ਕੰਮ ਹੋ ਰਿਹਾ ਉੱਥੇ ਤੱਕ ਲੈ ਜਾਓ। ਅਤੇ ਫਿਰ ਤਾਂ ਕੋਈ ਸਵਾਲ ਹੀ ਪੈਦਾ ਨਹੀਂ ਹੁੰਦਾ ਹੈਗਾ ਕਿ ਜਿੰਨੇ ਵੀ ਜਾਂ ਨਸ਼ੇ ਦਾ ਕਾਰੋਬਾਰ ਹੋ ਰਿਹਾ ਆ ਜਾਂ ਮਾਈਨਿੰਗ ਹੋ ਰਹੀ ਆ ਜਾਂ ਗਲਤ ਕੁਛ ਹੋ ਰਿਹਾ ਆ, ਕਿ ਕੋਈ ਵੀ ਵਿਅਕਤੀ ਇਸ ਤਰ੍ਹਾਂ ਦਾ ਕੰਮ ਕਰ ਸਕੇ। ਜਦੋਂ ਦੱਸ ਕੇ ਜਾਂਦੇ ਆ ਤੇ ਅਗਲੇ ਸੁਚੇਤ ਹੋ ਜਾਂਦੇ ਆ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਮੈਂ ਅੱਜ Nawanshahr ਜ਼ਿਲ੍ਹੇ ਦੀ ਖੱਡ ਪਿੰਡ ਪ੍ਰਾਗਪੁਰ ਵਿਖੇ ਜਿਹੜਾ ਇੱਥੇ ਮਾਈਨਿੰਗ ਦਾ ਇਹ ਜਿਹੜਾ ਵੱਡੇ ਲੈਵਲ ਤੇ ਪੋਕਲੈਨ ਮਸ਼ੀਨਾਂ ਲਾ ਕੇ ਜਿਹੜਾ ਇੱਥੇ ਟੱਕ ਚਲਾਇਆ ਜਾ ਰਿਹਾ। ਸੋ ਕੱਲ ਇਹਨਾਂ ਪਿੰਡਾਂ ਦੇ ਬਹੁਤ ਸਾਰੇ ਲੋਕ ਜਿਹੜੇ ਮੇਰੇ ਕੋਲ ਡੀਸੀ ਦਫ਼ਤਰ ਦਫ਼ਤਰ ਦੇ ਵਿਖੇ ਆਏ ਸੀਗੇ ਔਰ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਵੀ ਲਿਆਂਦਾ ਸੀ ਕਿ ਉੱਥੇ ਬਹੁਤ ਵੱਡੇ ਲੈਵਲ ਤੇ ਜਿਹੜੀ ਗੈਰ ਕਾਨੂੰਨੀ ਮਾਈਨਿੰਗ ਚੱਲ ਰਹੀ ਹੈ। ਸੋ ਅੱਜ ਲੋਕਾਂ ਦੀ ਸ਼ਿਕਾਇਤ ਨੂੰ ਮੁੱਖ ਰੱਖਦਿਆਂ ਹੋਇਆਂ ਮੈਂ ਮੌਕਾ ਦੇਖਣ ਆਇਆ ਸੀ। ਸੋ ਇੱਥੇ ਮੌਕੇ ਤੇ ਪਾਇਆ ਗਿਆ ਕਿ ਵੱਡੇ ਪੱਧਰ ਤੇ ਜਿਹੜੀ ਗੈਰ ਕਾਨੂੰਨੀ ਮਾਈਨਿੰਗ ਆ, ਪੋਕਲੈਨ ਮਸ਼ੀਨਾਂ ਦੇ ਨਾਲ, ਟਿੱਪਰ, ਟਰਾਲੀਆਂ ਤੇ ਇਹ ਜਿਹੜਾ ਪੋਕਲੈਨ ਮਸ਼ੀਨਾਂ ਦੇ ਨਾਲ, ਉਹ ਚੈਨ ਕੁੱਪੀ ਵਾਲੀ ਮਸ਼ੀਨ ਤੁਸੀਂ ਦੇਖ ਸਕਦੇ ਹੋ, ਉਹਦੇ ਨਾਲ ਵੱਡੇ ਪੱਧਰ ਤੇ ਜਿਹੜੀ ਮਾਈਨਿੰਗ ਕੀਤੀ ਜਾ ਰਹੀ ਹੈ। ਸੋ ਮੈਂ ਜ਼ਿਲ੍ਹੇ ਦੇ ਡੀਸੀ ਸਾਹਿਬ ਨੂੰ, ਐਸਸੀ ਮਾਈਨਿੰਗ ਨੂੰ ਔਰ ਮਾਨਯੋਗ ਮ- ਅਹ ਮੰਤਰੀ ਬਰਿੰਦਰ ਗੋਇਲ ਜੀ ਨੂੰ ਇਹ ਵੀਡੀਓ ਭੇਜ ਕੇ ਇਹ ਜ਼ਰੂਰ ਇੱਥੋਂ ਦਾ ਜਿਹੜਾ ਮਾਹੌਲ ਆ, ਇੱਥੋਂ ਦੇ ਜਿਹੜੇ ਟੱਕ ਦੇ ਹਾਲਾਤ ਨੇ, ਉਹ ਦਿਖਾਵਾਂਗਾ। ਔਰ ਡੀਸੀ Nawanshahr ਨੂੰ ਅਹ ਮੈਂ ਅਪੀਲ ਵੀ ਕਰਦਾ ਕਿ ਤੁਰੰਤ ਇਸ ਟੱਕ ਦੇ ਉੱਤੇ ਜਿਹੜੀ ਕਾਰਵਾਈ ਕਰਦਿਆਂ ਹੋਇਆਂ ਸ਼ਾਮ ਤੱਕ ਇਹਦਾ ਜ਼ਰੂਰ ਕੋਈ ਨਾ ਕੋਈ ਹੱਲ ਕੱਢ ਕੇ ਜਿਹੜੇ ਇਲਾਕੇ ਦੇ ਲੋਕਾਂ ਦੀ ਵੱਡੇ ਪੱਧਰ ਤੇ ਸ਼ਿਕਾਇਤ ਬਾਰ-ਬਾਰ Nawanshahr ਦਫ਼ਤਰ ਵਿਖੇ ਸਾਡੇ ਕੋਲ ਆ ਰਹੀ ਹੈ, ਸੋ ਉਹਨਾਂ ਸ਼ਿਕਾਇਤਾਂ ਨੂੰ ਮੁੱਖ ਰੱਖਦਿਆਂ ਹੋਇਆਂ ਤੁਰੰਤ ਇਹਦਾ ਹੱਲ ਕੀਤਾ ਜਾਵੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।